SSP ਗੁਰਦਾਸਪੁਰ ਅਦਿੱਤਿਆ ਨੇ ਅੱਜ ਸ਼ਹਿਰ ਦੇ ਮੁੱਖ ਬਾਜ਼ਾਰਾਂ ਦਾ ਦੌਰਾ ਕਰਕੇ ਟ੍ਰੈਫਿਕ ਵਿਵਸਥਾ ਦਾ ਜਾਇਜ਼ਾ ਲਿਆ। ਉਹਨਾਂ ਦੇ ਨਾਲ ASPD ਰਜਿੰਦਰ ਕੁਮਾਰ ਸ਼ਰਮਾ, DSP ਸਿਟੀ ਮੋਹਨ ਸਿੰਘ ਅਤੇ ਟ੍ਰੈਫਿਕ ਪੁਲਿਸ ਇੰਚਾਰਜ ਵੀ ਸਨ। ਬਕਵਕ ਬਾਜ਼ਾਰਾਂ ਵਿੱਚ ਗੁਜ਼ਰਦੇ SSP ਅਦਿੱਤਿਆ ਨੇ ਮੌਕੇ ਤੇ ਹੀ ਸੜਕ ਕਿਨਾਰੇ ਨਜਾਇਜ਼ پارک ਹੋਈਆਂ ਗੱਡੀਆਂ ਦੇ ਚਲਾਨ ਕਟਣ ਦੀਆਂ ਟ੍ਰੈਫਿਕ ਇੰਚਾਰਜ ਨੂੰ ਹਦਾਇਤਾਂ ਦਿੱਤੀਆਂ ਅਤੇ ਨਾਲ ਹੀ ਇਸ ਗੱਲ ਦਾ ਖਾਸ ਧਿਆਨ ਰੱਖਣ ਦੀ ਹਦਾਇਤ ਦਿੱਤੀ ਕਿ ਕੋਈ ਵੀ ਰੇੜੀ ਸੜਕ ਵਿੱਚਕਾਰ ਨਾ ਖੜੀ ਹੋਵੇ। ਜਾਨਕਤੀ ਅੱਜ ਅਸੀਂ ਸਾਰੇ ਜਿਹੜੇ ਸਾਡੇ ਅਫਸਰ ਸਾਹਿਬਾਨ ਨੇ ਉਹਨਾਂ ਦੇ ਨਾਲ ਅੱਜ ਸ਼ਹਿਰ ਦੀ ਜਿਹੜੀ ਮੇਨ ਮਾਰਕੀਟ ਹੈ ਉਹਦੇ ਵਿੱਚ ਅਸੀਂ ਫੁੱਟ ਪੈਟਰੋਲਿੰਗ ਕੰਮ ਜਿਹੜੀ ਚੈੱਕ ਕੀਤੀ ਹੈ ਜੀ ਅਸੀਂ ਜਿਹੜਾ ਟ੍ਰੈਫਿਕ ਦੇ ਕਿਉਂਕਿ ਸਾਨੂੰ ਕਾਫੀ ਲੋਕੀ ਆਣ ਕੇ ਮਿਲੇ ਸੀ ਕਿ ਵੀ ਟ੍ਰੈਫਿਕ ਤੋਂ ਰਿਲੇਟਡ ਜਿਹੜੇ ਹੈਗੇ ਕੁਝ ਇਸ਼ੂਜ਼ ਹੈਗੇ ਤਾਂ ਉਹ ਅਸੀਂ ਜਿਹੜਾ ਹੈਗਾ ਟ੍ਰੈਫਿਕ ਟੀਮ ਦੇ ਨਾਲ ਐਸਪੀ ਡੀ ਹੈਗੇ ਸਾਡੇ ਨਾਲ ਡੀਐਸਪੀ ਸਿਟੀ ਹੈਗੇ ਡੀਐਸਪੀ ਸਾਰੇ ਸਾਡੇ ਸਾਰੇ ਅਫਸਰ ਸਾਹਿਬਾਨ ਕਮਾਂਡ ਐਂਡ ਕੰਟਰੋਲ ਪੇਛੇ ਲਿਆ ਕੇ ਇਹਨਾਂ ਨੂੰ ਇੱਥੇ ਲੈ ਕੇ ਆ ਰਹੇ ਹਾਂ ਅਸੀਂ ਜਿਹੜਾ ਹੈਗਾ ਦੁਕਾਨਦਾਰਾਂ ਤੋਂ ਵੀ ਫੀਡਬੈਕ ਲਿਆ ਹੈ ਪਬਲਿਕ ਤੋਂ ਵੀ ਲਿਆ ਹੈ ਇਨ ਬਿਟਵੀਨ ਬਾਕੀ ਮਾਰਕੀਟ ਇੱਥੇ ਜਿਹੜੀ ਐਸੋਸੀਏਸ਼ਨ ਹੈ ਆ ਵੀ ਇੱਥੇ ਮੌਜੂਦ ਨੇ ਤੋਂ ਅਸੀਂ ਓਵਰ ਦਾ ਟਾਈਮ ਅਸੀਂ ਇਹਦੇ 'ਚ ਕੰਮ ਕਰ ਰਹੇ ਹਾਂ ਕਿ ਅਸੀਂ ਪਹਿਲਾਂ ਵੀ ਇਹਦੇ 'ਚ ਕਾਫੀ ਕੰਮ ਕੀਤਾ ਹੈ ਬਾਕੀ ਜਿਹੜਾ ਜਿਹੜੇ ਵੀ ਸ਼ੋਰਟਕਮਿੰਗਸ ਹੈ ਉਹਨੂੰ ਅਸੀਂ ਹੋਰ ਜਿਹੜੇ ਹੈਗਾ ਉਹਨੂੰ ਦੂਰ ਕਰਕੇ ਉਹ ਬਿਹਤਰ ਜਿਹੜਾ ਹੈਗਾ ਵਿਵਸਥਾ ਉਹ ਬਣਾਉਣ ਵਾਸਤੇ ਜਿਹੜਾ ਹੈਗਾ ਅੱਜ ਅਸੀਂ ਇੱਕ ਪਲਾਨ ਬਣਾਇਆ ਹੈਗਾ ਅਸੀਂ ਉਹ ਪਲਾਨ ਨੂੰ ਇੰਪਲੀਮੈਂਟ ਕਰਾਂਗੇ ਫਿਰ ਇੱਕ ਕਮੀਆਂ ਟ੍ਰਾਂਸਪੋਰਟ ਉਹ ਬਿਆਨ ਹੈ ਨਹੀਂ ਕਿ ਦੇਖੋ ਪ੍ਰੋਬਲਮ ਅਸੀਂ ਦੋ ਵਾਰ ਦੇਖੋ that is a ਪੋਲਿਸੀ ਡਿਸੀਜਨ ਹੈਗੇ ਜਿਹੜੇ ਹੈਗੇ ਕਿ ਜਿਹੜਾ ਅਸੀਂ ਜਿਹੜਾ ਖੜੀ ਨੂੰ ਕੋਈ ਨਾ ਪੜ੍ਹਨਾ ਦਿੱਕਤ ਆਈ ਨਹੀਂ ਤਾਂ ਦੋ ਵਾਰ ਦਿੱਕਤ ਆਏਗਾ ਉਹ ਸਾਰੀ ਚੀਜ਼ਾਂ ਅਸੀਂ ਉਹ ਸਾਰੀ ਚੀਜ਼ਾਂ ਨੂੰ ਅਸੀਂ ਟੇਕ ਅਪ ਕਰ ਰਹੇ ਹਾਂ ਇਹ ਸਿਵਲ ਪ੍ਰਸ਼ਾਸਨ ਤੋਂ ਵੀ ਕੋ ਕਮੇਟੀ ਤੋਂ ਵੀ ਅਸੀਂ ਜਿਹੜੇ ਹੈਗੇ ਉਹਨਾਂ ਦੇ ਰੈਲੇਵੈਂਟ ਪਾਰਟ ਆ ਉਹ ਵੀ ਅਸੀਂ ਟਿਕਟ ਕਿਤੇ ਜੀ ਸਰ ਮੇਨ ਪ੍ਰੋਬਲਮ ਟ੍ਰੈਫਿਕ ਦੀ ਹੈ ਹੀ ਨਾਜਾਇਜ਼ ਪਾਰਕਿੰਗ ਦੀ ਹੈ ਇਹਦੇ ਲਈ ਨਹੀਂ ਨਹੀਂ ਨਜਾਇਜ਼ ਪਾਰਕਿੰਗ ਦੇ ਵਾਸਤੇ ਮੈਂ ਇਨਸਟਰਕਟ ਕੀਤਾ ਕਿ ਜਿਹੜੇ ਸਟicker ਲਗਾਵੇ ਜਾਂ ਜੋ ਚਲਾਨਿੰਗ ਹੈਗੀ ਉਹ ਅਸੀਂ ਬਹੁਤ ਹੀ ਜ਼ਿਆਦਾ ਮਾਰਕ ਦੇ ਵਿਚ ਦੇ ਹਿਸ਼ਿਓ ਦੇਖੋ ਆਲਰੇਡੀ ਮੈਂ ਇਹ ਰਿਕਸ਼ੇ ਦੇ ਬਾਰੇ ਆਲਰੇਡੀ ਇਨਸਟਰਕਸ਼ਨ ਦੇ ਚੁਕੇ ਹਾਂ ਕਿ ਇਹਨਾਂ ਦੀ ਪ੍ਰੋਪਰ ਚੈਕਿੰਗ ਕੀਤੀ ਜਾਵੇ ਪਰ ਕੋਈ ਵੀ ਵਿਰਖਾ ਕਰ ਵਾਇਲੇਸ਼ਨ ਕਰਦਾ ਹੈਗਾ ਟ੍ਰੈਫਿਕ ਦੀ ਤਾਂ ਤੋਂ ਵੀ ਇਹ ਜਿਹੜਾ ਐਕਸ਼ਨ ਹੈ ਅਸੀਂ ਲੱਗੋ ਕਾਫੀ ਦੇਰ ਤੋਂ ਪਲੈਨਿੰਗ ਹੋ ਰਹੀ ਹੈ ਵਾਈਡ ਲਾਈਨ ਦੀ ਤੇ येलो ਲਾਈਨ ਦੀ ਲੇਕਿਨ ਹਜੇ ਤੱਕ ਲੱਗਿਆ ਨਹੀਂ ਹੈ ਦੇਖੋ येलो ਲਾਈਨ ਜਿਹੜੇ ਹੈਗੀ ਉਹ ਐਗਜ਼ੀਕਟਿਵ ਅਫਸਰ ਜਿਹੜੇ ইਓ છે ਉਹਨਾਂ ਨੇ ਜਿਹੜੀ ਇੰਪਲੀਮੈਂਟ ਕਰਨੀ ਹੈ ਅਸੀਂ ਮੇਰੇ ਨਾਲ ਉਹਨਾਂ ਦੀ ਗੱਲ ਹੋਈ ਹੈ ਕਿ ਅਸੀਂ ਇਹਨੂੰ ਜਿਹੜੇ ਕਿਸੇ ਜਿਹੜੀ ਰੋਡ ਦੀ ਰੇਨੋਵੇਸ਼ਨ ਕਰਕੇ ਜਿਹੜਾ ਥੋੜਾ ਸਾ ਇਸ਼ੂ ਆਇਆਗਾ ਦੈਟ ਵਿਲ ਬੀ ਸੋਲਵ ਸਿਰਫ ਅਸੀਂ ਕੀ ਮੈਸੇਜ ਦੇ ਰਹੇ ਹਾਂ ਸਾਰਿਆਂ ਨੂੰ ਆਇਆ ਕਿ ਦੇਖੋ ਜੀ ਮਾਰਕੀਟ ਤੇ ਗੋਦਾਮ ਕੋ ਸ਼ਹਿਰ ਮਾਰਕਟ ਬਣਾਏਗਾ ਹੁਣ ਆਪਾਂ ਅਗਰ ਸਾਰੀ ਚੀਜ਼ਾਂ ਨੂੰ ਸਿਸਟਮੈਟਿਕ ਲਾ ਸਕੀਏ ਤਾਂ ਫਿਰ ਇਨ ਜਨਰਲ ਪੁਲਿਸ ਨੂੰ ਵੀ ਕੋਈ ਪ੍ਰੋਬਲਮ ਨਹੀਂ ਆਏਗੀ ਪਬਲਿਕ ਨੂੰ ਵੀ ਨਹੀਂ ਆਏਗੀ ਤਾਂ ਉਸ ਤਰੀਕੇ ਨਾਲ ਆਪਾਂ ਪ੍ਰੋਪਰ ਜਿਹੜੀ ਹੈਗੀ ਆ ਤੇ ਪਾਰਕਿੰਗ ਕਰੀਏ ਔਰ ਸੜਕ ਤੇ ਵੀ ਵਹੀਕਲ ਜਿਹੜਾ ਹੈਗਾ ਜਿਹੜਾ ਹੈ ਤਾਂ ਕਿ ਕੋਈ ਜਿਹੜਾ ਹੈਗਾ ਮੂਵਮੈਂਟ ਨੂੰ ਕੋਈ ਇੰਸਟ੍ਰਕਸ਼ਨ ਨਾ ਹੋਵੇ ਉਹ ਸੀਜ਼ਾ ਨੂੰ ਅਸੀਂ ਇਸ ਵਾਸਤੇ ਅਸੀਂ ਜਿਹੜਾ ਕਹਣਾ ਬਾਕੀ ਸਾਡੀ ਟ੍ਰੈਫਿਕ ਪੁਲਿਸ ਹੈਗੀ ਬਾਕੀ ਮਾਰਕੀਟ ਦੇ ਨਾਲ ਅਸੀਂ ਜਿਹੜਾ ਸਹਿਯੋਗ ਕਰਕੇ ਜਿਹੜਾ ਹੈਗਾ ਜਿਹੜੇ ਵੀ ਐਨਫੋਰਸਮੈਂਟ ਵਾਲਾ ਪਾਰਟ ਹੈ ਅਸੀਂ ਉਹ ਇੰਪਲੀਮੈਂਟ ਕਰਵਾਇਆ